ਮੰਡੀ ਗੋਵਿੰਦਗੜ੍ਹ ਦੇ ਵਿੱਚ ਭਗਵਾਨ ਜਗਨਨਾਥ ਜੀ ਦੀ ਅੱਜ 22ਵੀਂ ਯਾਤਰਾ ਬੜੀ ਸ਼ਰਦਾ ਭਾਵਨਾ ਦੇ ਨਾਲ ਇੱਥੋਂ ਜਿਟੀ ਰੋਡ ਸਿਤਿ ਸ਼੍ਰੀ ਰਾਮ ਮੰਦਰ ਤੋਂ ਸ਼ਾਮ 4 ਵਜੇ ਰਵਾਨਾ ਕੀਤੀ ਗਈ। ਇਹ ਆਯੋਜਨ ਸ਼੍ਰੀ ਇਸਕਾਨ ਫੈਸਟੀਵਲ ਕਮੇਟੀ ਅਤੇ ਸ਼ਹਿਰ ਦੀਆਂ ਸਮੂਹ ਧਾਰਮਿਕ ਸੰਸਥਾਵਾਂ ਵੱਲੋਂ ਸਾਂਝੇ ਤੌਰ ਤੇ ਆਯੋਜਿਤ ਕੀਤਾ ਗਿਆ। ਸਮਾਗਮ ਦੇ ਵਿੱਚ ਸਰਕਾਰ ਕੈਬਨਿਟ ਮੰਤਰੀ ਰਣਦੀਪ ਸਿੰਘ ਨਾਬਾ ਨੇ ਭਵਾਨ ਰਗਨਾਥ ਜੀ ਦੀ ਪੂਜਾ ਕਰਨ ਤੋਂ ਬਾਅਦ ਰੱਥ ਨੂੰ ਸ਼ਹਿਰਵਾਲ ਰਵਾਨਾ ਕੀਤਾ ਇਸ ਮੌਕੇ ਤੇ ਇਹ ਰੱਥ ਯਾਤਰਾ ਅਕਿੰਚਨ ਪ੍ਰੀਤ ਦਾਸ ਗੋਵਿੰਦ ਦਾਸ ਅਤੇ ਇਸਕਾਨ ਫੈਸਟੀਵਲ ਕਮੇਟੀ ਦੇ ਸਮੂਹ ਉਧੇਦਾਰਾਂ ਅਤੇ ਵਰਕਰਾਂ ਦੀ ਅਗਵਾਈ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਰਵਾਨਾ ਕੀਤੀ ਗਈ ਜੋ ਕਿ ਪੂਰੇ ਸ਼ਹਿਰ ਦੇ ਵਿੱਚ ਇਸ ਯਾਤਰਾ ਨੂੰ ਲੈ ਕੇ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਥਾਂ-ਥਾਂ ਤੇ ਲੋਕਾਂ ਨੇ ਸਵਾਗਤੀ ਗੇਟ ਬਣਾ ਕੇ ਅਤੇ ਵਕ-ਵਕ ਤਰ੍ਹਾਂ ਦੇ ਭੋਜਨ ਲੰਗਰ ਲਗਾ ਕੇ ਇਸ ਯਾਤਰਾ ਦਾ ਸਵਾਗਤ ਕੀਤਾ ਸਮਾਗਮ ਵਿੱਚ ਸਮਾਜਿਕ ਧਾਰਮਿਕ ਸਿੱਖਿਆ ਸੰਸਥਾਾਂ ਮਦੇ ਅਗੁਸ਼ਯਾਵਨ ਹੋਏ ਰੋਕੋ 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 सिक्योरिटी ग्रेड बन है तो खाली कर देंगे ऐसा क्या इंदरा रखें है अंदर सिक्योरिटी ग्राइड को खाली करिए जहां सिक्योरिटी ग्रस्ती है उसको खाली करिए हम रोके प्लीज निकालिए दिए बात सबको सिक्योरिटी गति को खाली करने के लिए सिक्वर खोलेंगे

তোমাকে <muchas> लाइव से मार रहे थे जी जय सब गौर भक्त प्रीति जी जय कृष्णा कृष्णा हरे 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 रामा हरे रामा हरे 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 कृष्णा हरे कृष्णा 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 हरे हरे

जिसे ये ना जुड़े हुए हों जब भी कभी हम इनसे सहयोग की मांग करते हैं ये हर पूर्वक उसको पूरा करते हैं हम भगवान जगन्नाथ जी से प्रार्थना करते हैं कि इनके परिवार में खुशियाँ ही खुशियां और सफलता ही सफलता मिले और भगवान इन्हें आशीर्वाद दे और जो हमारे सभी भक्तगण इस समय मौजूद हैं मैं भगवान जगन्नाथ जी से भी यही प्रार्थना करता हूं